ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਨੇੜੇ ਸਥਿਤ ਇੱਕ ਧਰਮਸ਼ਾਲਾ ਵਿੱਚ ਠਹਿਰੇ ਨੌਜਵਾਨ ਜੋੜੇ ਨਾਲ ਜੁੜਿਆ ਇੱਕ ਰਹੱਸਮਈ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਮੁਤਾਬਕ ਧਰਮਸ਼ਾਲਾ ਦੇ ਕਮਰੇ ਅੰਦਰ ਇੱਕ ਨੌਜਵਾਨ ਲੜਕੀ ਦੀ ਮ੍ਰਿਤਕ ਦੇਹ ਭramd ਹੋਈ ਹੈ, ਜਦਕਿ ਉਸਦੇ ਨਾਲ ਆਏ ਇੱਕ ਲੜਕੇ ਦੀ ਜੰਡਿਆਲਾ ਗੁਰੂ ਨਜ਼ਦੀਕ ਰੇਲਵੇ ਫਾੜੇ ਕੋਲ ਮ੍ਰਿਤਕ ਦੇਹ ਭramd ਹੋਈ ਹੈ। ਥਾਣਾ ਸਿਵਲ ਲਾਈਨ ਦੇ ਮੁਖੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਬੀਤੀ ਦੇਰ ਸ਼ਾਮ ਧਰਮਸ਼ਾਲਾ ਵਿੱਚ ਇੱਕ ਲੜਕੀ ਦੀ ਮੌਤ ਬਾਰੇ ਸੂਚਨਾ ਮਿਲੀ ਸੀ ਅਤੇ ਸ਼ੁਰੂਆਤੀ ਜਾਂਚ ਵਿੱਚ ਉਸਦੀ ਮੌਤ ਗਲਾਕੁਟੈਨ ਨਾਲ ਹੋਈ ਦ ਜਾਂਸਰਾਂ ਨੂੰ ਪਤਾ ਲੱਗਾ ਕਿ ਇਹ ਦੋਵੇਂ 2 ਦਸੰਬਰ ਨੂੰ ਧਰਮਸ਼ਾਲਾ ਵਿੱਚ ਰੁਕੇ ਸਨ ਅਤੇ ਆਪਣੇ ਆਪ ਨੂੰ પતિ-ਪਤਨੀ ਦੱਸ ਰਹੇ ਸਨ। ਉਹਨਾਂ ਦੱਸਿਆ ਕਿ ਇਹਨਾਂ ਬਲੋ 5 ਦਸੰਬਰ ਨੂੰ ਵਾਪਸ ਜਾਣਾ ਸੀ ਪਰ ਟ੍ਰੇਨ ਰੱਦ ਹੋਣ ਦੀ ਦਲੀਲ ਦੇ ਕੇ ਰੁਕ ਗਏ। ਜੀ ਸਰ ਜਿਹੜੀ ਰਸੂ ਲਾਸਟ ਕਰੇ ਕਿ ਮਾਦਰਾ ਇਹਦੇ ਵਿੱਚ ਜੀ ਕੱਲ੍ਹ ਦੇਰ ਸ਼ਾਮ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਧਰਮਸ਼ਾਲਾ ਹੈ ਰੇਲਵੇ ਸਟੇਸ਼ਨ ਦੇ ਲਾਗੇ ਉਹਦੇ ਅੰਦਰ ਇੱਕ ਲੇਡੀਜ਼ ਦੀ ਡੈੱਡ ਬੋਡੀ ਪਈ ਹੈ ਜੋ ਮੌਕੇ ਤੇ ਜਾ ਕੇ ਦੇਖਿਆ ਤੇ ਉਹਦੀ ਲੇਡੀਜ਼ ਇੱਕ ਸੀਗੀ ਅਧ ਘੜ ਉਮਰ ਦੀ ਉਹਦੀ ਡੈੱਡ ਬੋਡੀ ਪਈ ਸੀ ਬੈਟ ਤੇ ਤੇ ਉਹਦੇ ਗਲਾ ਘੁੱਟਨ ਨਾਲ ਜਿਹੜੇ ਉਹਦੇ ਉਹਦੀ ਡੈਥ ਹੋਈ ਜਾਪਦੀ ਸੀਗੀ ਤੇ ਸਾਰੀਆਂ ਡਿਟੇਲਸ ਪਤਾ ਕਰਨ ਤੋਂ ਪਤਾ ਲੱਗਾ ਵੀ ਇੱਕ ਇਹ ਦੋ ਜਣੇ ਸੀਗੇ ਦੋ ਤਰੀਕ ਨੂੰ ਆਏ ਸੀਗੇ ਇੱਥੇ ਰਹਿਣ ਵਾਸਤੇ ਇਹ ਮੀਆਂ ਬੀਵੀ ਆਪਣੇ ਆਪ ਨੂੰ ਦੱਸਦੇ ਸੀਗੇ ਤੇ ਉਹ ਉਹਨਾਂ ਨੇ ਪੰਜ ਨੂੰ ਵਾਪਸ ਜਾਣਾ ਸੀ ਪਰ ਉਹ ਨਹੀਂ ਗਏ ਵਾਪਸ ਜੋ ਕੱਲ ਜਿਹੜਾ ਉਹ ਟ੍ਰੇਨ ਉਹਦੀ ਕੈਂਸਲ ਹੋਣ ਦਾ ਕੋਈ ਦਲੀਲ ਦਿੰਦਾ ਸੀਗਾ ਲੜਕਾ ਮੇਰੀ ਟ੍ਰੇਨ ਨਹੀਂ ਆ ਰਹੀ ਧਰਮਸ਼ਾਲਾ ਵਾਲੇ ਕਹਿੰਦੇ ਸੀ ਤੁਸੀਂ ਵਾਪਸ ਨਹੀਂ ਜਾ ਰਹੇ ਤੇ ਕੱਲ ਸ਼ਾਮ ਨੂੰ ਉਹ ਕਹਿੰਦਾ ਵੀ ਮੈਂ ਵਾਪਸ ਜਾਣਾ 7 ਵਜੇ ਤੇ ਮੈਂ ਪੈਸੇ ਤੁਹਾਨੂੰ ਲਿਆ ਕੇ ਦੇਣਾ ਏਟੀਐਮ ਚੋਂ 4 ਵਜੇ ਗਿਆ ਇਥੋਂ ਤਾਂ ਬਾਅਦ ਵਿੱਚ ਉਹ ਵਾਪਸ ਨਹੀਂ ਆਇਆ ਜੀ ਤੇ ਉਹਦੇ ਨਾਂ ਵਾਪਸ ਆਉਣ ਤੇ ਫਿਰ ਇਹਨਾਂ ਨੇ ਦੇਖਿਆ ਵੀ 7:00 ਵਜੇ ਆ 7:00 ਵਜੇ ਦਾ ਟ੍ਰੇਨ ਦਾ ਟਾਈਮ ਹੈ ਤੇ ਉਹ ਵਾਪਸ ਨਹੀਂ ਆਇਆ ਇਹਨਾਂ ਨੇ ਫਿਰ ਉਹਨੂੰ ਉਹਦਾ ਤਾਲਾ ਤੋੜ ਕੇ ਪ੍ਰਾਪਰ ਤਰੀਕੇ ਨਾਲ ਤੇ ਵੇਖਿਆ ਤੇ ਅੰਦਰ ਡੈੱਡ ਬੋਡੀ ਪਈ ਸੀਗੀ ਤੇ ਜਿਸ ਜਿਸੋ ਪ੍ਰੰਤ ਬਾਅਦ ਚੋਂ ਅਸੀਂ ਆਪਣੀ ਜਿਹੜੀ ਅਗਲੇ ਕਾਨੂੰਨੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇ। ਹਾਂ ਸਰ ਜਿਹੜੀ ਧੀਆਂ ਬੀਬੀ ਹੈ ਕਿੱਥੋਂ ਦੇ ਰਹਿਣ ਵਾਲੇ ਆ ਕਿੱਥੇ ਇਸ ਬਾਰੇ ਕੋਈ ਹਾਂਜੀ ਇਹਦੇ ਬਾਰੇ ਪਤਾ ਸੀਗਾ ਜੀ ਉਹਨੇ ਆਪਣੀ ਆਈਡੀ ਵਗੈਰਾ ਦਿੱਤੀ ਸੀਗੀ ਤੇ ਮਹਾਰਾਸ਼ਟਰ ਦੇ ਰਹਿਣ ਵਾਲੇ ਆ ਜੀ ਥਾਣੇ ਡਿਸਟ੍ਰਿਕਟ ਦੇ ਜੀ ਪਤਾ ਲੱਗ ਰਿਹਾ ਕਿ ਜਿਹੜਾ ਯੁਵਕ ਹੈ ਜਿਹੜਾ ਵਿਅਕਤੀ ਸੀ ਉਸਦੀ ਮੌਤ ਹੋ ਗਈ ਹਾਂਜੀ ਉਹ ਅੱਜ ਸਵੇਰੇ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਡੈੱਡ ਬੋਡੀ ਮਿਲੀ ਆ ਤੇ ਉਹ ਜੰਡੇਆਲਾ ਗਹਿਰੀ ਮੰਡੀ ਰੇਲਵੇ ਟਰੈਕ ਦੇ ਲਾਗੇ ਉਹ ਜੀਆਰਪੀ ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਉਹਦੀ ਅਸੀਂ ਫਿਰ ਤਾਲਮਿਲ ਕਰਕੇ ਉਹਨਾਂ ਨਾਲ ਸ਼ਨਾਖਤ ਕੀਤੀ ਤੇ ਉਹ ਹੀ ਵਿਅਕਤੀ ਸੀ ਜੀ ਪਰਿਵਾਰ ਨੂੰ ਸੂਚਨਾ ਦੇ ਦਿੱਤੀ ਸੀ ਜੀ ਇਹ ਦੋਨਾਂ ਪਰਿਵਾਰਾਂ ਨਾਲ ਅਸੀਂ ਤਾਲਮਿਲ ਕੀਤਾ ਆ ਤੇ ਉਹ ਅਗਲੇਰੀ ਕਾਰਵਾਈ ਅਸੀਂ ਕਰ ਰਹੇ ਹਾਂ ਜੀ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਨੇੜੇ ਸਥਿਤ ਇੱਕ ਧਰਮਸ਼ਾਲਾ ਵਿੱਚ ਠਹਿਰੇ ਨੌਜਵਾਨ ਜੋੜੇ ਨਾਲ ਜੁੜਿਆ ਇੱਕ ਰਹੱਸਮਈ ਮਾਮਲਾ ਸਾਹਮਣੇ ਆਇਆ ਹੈ ਪੁਲਿਸ ਮੁਤਾਬਕ ਧਰਮਸ਼ਾਲਾ ਦੇ ਕਮਰੇ ਅੰਦਰ ਇੱਕ ਨੌਜਵਾਨ ਲੜਕੀ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ ਜਦਕਿ ਉਸਦੇ ਨਾਲ ਆਏ ਇੱਕ ਲੜਕੇ ਦੀ ਜੰਡਿਆਲਾ ਗੁਰੂ ਨਜ਼ਦੀਕ ਰੇਲਵੇ ਫਾੜੇ ਕੋਲ ਮ੍ਰਿਤਕ ਦੇਹ ਬਰਾਮਦ ਹੋਈ ਹੈ ਥਾਣਾ ਸਿਵਲ ਲਾਈਨ ਦੇ ਮੁਖੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਬੀਤੀ ਦੇਰ ਸ਼ਾਮ ਧਰਮਸ਼ਾਲਾ ਵਿੱਚ ਇੱਕ ਲੜਕੀ ਦੀ ਮੌਤ ਬਾਰੇ ਸੂਚਨਾ ਮਿਲੀ ਸੀ ਅਤੇ ਸ਼ੁਰੂਆਤੀ ਜਾਂਚ ਵਿੱਚ ਉਸਦੀ ਮੌਤ ਗੜਾਖੁੱਟਨ ਨਾਲ ਹੋਈ ਦੱਸੀ ਜਾ ਰਹੀ ਹੈ ਜਾਂਚ ਦੌਰਾਨ ਪਤਾ ਲੱਗਾ ਕਿ ਇਹ ਦੋਵੇਂ 2 ਦਸੰਬਰ ਨੂੰ ਧਰਮਸ਼ਾਲਾ ਵਿੱਚ ਰੁਕੇ ਸਨ ਅਤੇ ਆਪਣੇ ਆਪ ਨੂੰ ਪਤੀ-ਪਤਨੀ ਦੱਸ ਰਹੇ ਸਨ ਉਹਨਾਂ ਦੱਸਿਆ ਕਿ ਇਹਨਾਂ ਨੂੰ 5 ਦਸੰਬਰ ਨੂੰ ਵਾਪਸ ਜਾਣਾ ਸੀ ਪਰ ਟ੍ਰੇਨ ਰੱਦ ਹੋਣ ਦੀ ਦਲੀਲ ਦੇ ਕੇ ਰੁਕ ਗਏ।